ਵਾਹ ਜੀ ਵਾਹ,
ਆ ਸ਼ਵਾਸ਼ ਦੀ ਵੀਡੀਓ ਬਣਾ ਲਿਆ ਕਰ ਬਾਈ, ਜਿਹੜਾ
ਸਿੰਘ ਸਰਦਾਰ। ਪਰ ਸਾਹਮਣੇ
ਪਾਸੇ ਜਾਂਦੇ ਟੋਪੀ ਵਾਲੇ ਪਾਸੇ ਜਾ ਪਿੱਛੇ ਆ ਜਿੰਨਾ ਜਿੱਧਰ ਖੜੇ ਆ ਜੰਗ ਸਾਰੇ ਇਹਨੂੰ ਪਤਾ ਆਪਾਂ ਕੁਛ ਨਹੀਂ।
ਲੈ ਵੀ ਥੋੜਾ ਪਿੱਛੇ, ਹਾਂ ਥੋੜਾ ਪਿੱਛੇ,
ਹਾਂ, ਆਪਣੇ ਤੋਂ ਸੀਨੀਅਰ ਬਹੁਤ ਆ ਟਰੈਕਟਰਾਂ ਵਾਲੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਹਾਂ, ਅੱਖ ਇਹਨਾਂ ਦੀ ਐਲਰਜੀ ਆ।
ਇੱਥੇ ਰੱਖ।
ਉਹ ਤਾੜੀ ਮਾਰਦਾ ਰੌਲਾ ਰੱਪਾ ਬਾਈ, ਗਾਹ ਰੋਕ ਰਿਹਾ ਕਰ, ਜਾਣ ਲੱਗਿਆ ਵੇਖੀ।
ਵਾਹ ਜੀ ਵਾਹ। ਵਾਲੇ ਜੇ ਤੂੰ ਜਿੱਦਾਂ ਇੱਕ ਸੌ ਸਤਪਾਲ ਮੈਂਬਰ ਸਾਹਿਬ ਉਹ ਕਹਿੰਦੇ ਵੀ ਆਪਾਂ ਦੇ ਦੇਣਾ।
ਇੱਥੇ ਸਤਨਾਮ ਧੰਨਾਟ ਵਾਲਾ
ਲਓ ਇੱਕ ਸੌ, ਜਾਂ ਫਿਰ ਗੱਲਬਾਤ ਕੋਈ ਹੋਰ ਬਣਦੀ ਹੈ।
ਆ, ਬੱਲੇ ਬੱਲੇ ਬੱਲੇ, ਨਹੀਂ ਹੋ ਰਿਸਾ।
ਵਾਹ ਜੀ ਵਾਹ,
ਵਾਹ ਆਏ ਮੁੰਡਿਆ, ਤੀਰਥ ਢਿੱਲੋਂ ਵੇਖ ਬਾਈ ਇੱਥੇ
ਇੱਥੇ ਰੱਖ।
ਵੱਜ ਗਏ ਨਵੀਂ ਬਾਈ।
ਤੇ ਜਿਹੜੇ ਹਿਸਾਬ ਨਾਲ ਕੰਮ ਚੱਲੀ ਜਾਂਦਾ ਵੱਜਣਗੇ ਤਿੰਨ ਵੀ।
ਹਾਂ, ਸਹੀ ਗੱਲ ਆ।
ਹਾਂ, ਉਹਨੇ ਨੂੰ ਗੁੱਡ ਮਾਰਨਿੰਗ ਹੋਣ ਵਾਲੀ ਹੋ ਜਾਣੀ ਆ। ਵਾਹ, ਇੱਥੇ ਰੱਖ। ਹਾਂ, ਅੱਧਾ ਕਲੱਚ ਨਹੀਂ ਜੋ ਸੂਲ ਬਣੇ ਹੋਏ ਆ ਵੀ ਬੜੀ ਮੜਕ ਨਾਲ ਤੁਰਦਾ, ਤੈਨੂੰ ਨਸ਼ਾ ਜਵਾਨੀ ਦਾ। ਥੋੜਾ ਪੇਸ਼ੈਂਸ। ਸਾਡੇ ਸੈਕਟਰੀ ਸਾਹਿਬ ਪਹੁੰਚੇ ਹੋਏ ਆ, ਮੋਹਨ ਸਿੰਘ ਜੀ ਥਿੰਦ ਸਾਹਿਬ। ਪਰ ਸਾਹਮਣੇ ਇਧਰਲੇ ਪਾਸੇ ਵਾਹ ਜੀ ਵਾਹ, ਵਾਹ ਜੀ ਵਾਹ, ਇਧਰ ਧਰਨਾਟ ਵਾਲਾ ਜਿਹਦੇ ਤੇ ਸਤਪਾਲ ਪੰਜ ਦਾ ਦਿਲ ਆਇਆ ਵੀ ਇੱਕ ਸੌ ਆਪਾਂ ਦੇਣਾ।
ਉਹ ਸੋਨਾਲੀਕਾ ਆਓ ਵੇਖੋ ਸੜਕਾਂ ਤੇ ਅੱਕ। ਹਾਂ, ਮੈਂਬਰ ਸਾਹਿਬ ਆ ਸਾਡੇ
ਹਾਂ, ਮੈਂਬਰ ਸਾਹਿਬ ਕਹਿੰਦੇ ਵੀ ਇੱਕ ਸੌ ਆਪਾਂ ਦੇਵਾਂਗੇ।
ਝੋਟੇ ਦਾ
ਮੈਨੂੰ ਲੱਗਦਾ ਵੀ ਹੋਊਗਾ ਖੜਕਾ ਦੜਕਾ ਜਾਂ ਫਿਰ ਸੋਨੇ ਦੀ ਕਿਹੜਾ ਕੋਈ ਸਕੀਮ ਤਕੜੀ ਘੜਦਾ, ਦੇਖਣ ਜੋ ਗੱਲ ਬਣਨੀ ਹੈ।
ਸੜਕਾਂ ਦੀ ਭਾਂਬੜ। ਉਹ ਗੱਲ ਵੱਖਰੀ ਹੋਈ। ਲਵਪ੍ਰੀਤ ਬਰਾੜ ਜੀ ਵੇਖੋ, ਪੂਰਾ ਸਿਰਾ ਲੱਗਾ ਸੁੱਖਾ ਬਾਈ ਵੇਖ ਨਹੀਂ ਉਹ ਰੀਸਾਂ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆਓ ਸਾਹਮਣੇ ਮੁਰਖ, ਲੈ ਵੀ ਤਾੜੀ ਮਾਰ ਜਾ, ਤਾੜੀ ਮਾਰ ਜਾ।
ਕੀ ਹੋਈ ਜਾਂਦਾ
ਆਓ ਹੱਲਾ ਗੁੱਲਾ ਹੋ ਗਿਆ।
ਮੈਂ ਮੁੰਡਾ
ਆਓ ਸਵਾਦ ਮੇਰੇ ਮਿੱਤਰੋ, ਸਵਾਦ ਸਵਾਦ। ਆਓ ਨਿਆਰਾ ਮੇਰੇ ਮਿੱਤਰੋ। ਔਰ ਸਾਹਮਣੇ ਆਓ ਗੱਲਬਾਤ ਮੈਨੂੰ ਲੱਗਦਾ ਔਖੀ ਬਣਨੀ ਹੈ ਜਾਂ ਫਿਰ ਗੱਲਬਾਤ ਇੱਕ ਤਰਫੀ।
ਆਓ ਰੌਲਾ ਰੱਪਾ ਪਾ ਲਓ।
ਲੈ ਵੀ ਤਾੜੀ ਮਾਰਦਾ ਜ਼ੋਰਦਾਰ।
ਵਾਹ ਆਏ ਮੁੰਡਿਆ, ਨਹੀਂ ਹੋਰੀ ਸੱਤਰਨਾਟ।
ਲੈ ਵੀ ਚੌਵੀ ਤੇ ਅੜਤਾਲੀ ਆ ਲੋ ਜੀ।
ਭੇਜੋ ਜੀ ਭੇਜੋ, ਅੱਜ ਮਹਿੰਦਰ ਸਿੰਘ ਜੀ ਨਾਲ ਪੁੱਜੇ ਹੋਏ ਆ ਇਹਨਾਂ ਦੇ ਫਾਦਰ ਸਾਹਿਬ।
ਲੈ ਵੀ ਧਰਨਾਟ ਗਰੁੱਪ ਜਿੱਤ ਗਿਆ। ਥੋੜਾ ਨੋਟ ਰੱਖਾਂਗੇ ਆਪਾਂ ਸਾਡੇ ਮਾਸਟਰ ਜੀ ਨਾਲ, ਸਾਡੇ
ਵਾਕਈ ਧੰਨਾਟ ਵਾਲਿਆ
ਅੰਕਲ ਦੀ ਬਨਵਾਰੀ ਲਾਲ ਦੀ ਬਹੁਤ ਵੱਡੀ ਸੇਵਾ ਸਾਂਭੀ ਹੋਈ ਹੈ।
ਸੋ ਮੈਂਬਰ ਸਾਹਿਬ ਜੀ, ਸਾਡੇ ਸਤਨਾਮ ਮੈਂਬਰ ਸਾਹਿਬ, ਉਹਨਾਂ ਨੇ ਸੌ ਦਾ ਨੋਟ। ਇੱਥੇ ਇੱਥੇ ਜਦੋਂ ਰੇਸ ਤੇ ਪੈ ਦਿੰਦਾ ਨਾ, ਫਿਰ ਐਂ ਲੱਗਦਾ ਜਿਵੇਂ ਤਿੰਨ ਕੁੜੀਆਂ ਬਾਅਦ ਮੁੰਡਾ ਹੋਇਆ ਹੁੰਦਾ। ਇੱਥੇ ਸਰਾਈਆ ਇਹ ਆ ਧੰਰਨਾਟ।
ਵਾਹ ਜੀ ਵਾਹ।
ਅਸ਼ੋਕ ਮਿੱਤੀ ਜੀ ਬੈਠੇ।
ਉਧਰ ਸਰਵਮਿੱਤਰ ਜੀ ਕੰਬੋਜ ਆਪਣਾ ਕੀਮਤੀ ਸਮਾਂ।